ਦੋਸਤੋ, ਜਿੰਨੇ ਵੀ ਜਿਮ ਹੈ ਮੋਸਟਲੀ ਹਨਾ, ਮੁੰਡੇ ਜਿੱਥੇ ਵੀ ਵਰਕਆਊਟ ਕਰਦੇ ਆ, ਇੱਕ ਮੈਸੇਜ ਹੈ, ਇੱਕ ਸੁਨੇਹਾ ਹੈ। ਜਦੋਂ ਵੀ ਤੁਸੀਂ ਵਰਕਆਊਟ ਕਰਦੇ ਆ, ਮੰਨ ਲਓ ਤੁਸੀਂ ਡੰਬਲ ਲਾਏ, ਮੈਂ ਬਾਈਸੈਪ ਲਾਇਆ, ਜਿਵੇਂ ਹੁਣ ਆਹ ਡੰਬਲ ਪਿਆ ਇੱਥੇ, ਔਰ ਰਾਡ ਪਈ ਆ, ਇੱਧਰ ਪਲੇਟਾਂ ਪਈਆਂ, ਉਹ ਡੰਬਲ ਪਏ ਆ, ਸਾਰਾ ਕੁਝ ਖਿਲਰਿਆ ਪਿਆ ਆ, ਬੈਂਚ ਵਿਚਾਲੇ ਪਿਆ ਹਨਾ। ਜਿੰਮ ਵੀ ਸਾਡਾ ਇੱਕ ਤਰ੍ਹਾਂ ਦਾ, ਜਿਵੇਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੰਦਿਰ ਜਾਂਦੇ ਹਾਂ, ਜਿੱਥੇ ਵੀ ਤੁਸੀਂ ਰਿਸਪੈਕਟ ਕਰਦੇ ਆ, ਜਿਹੜੇ ਵੀ ਧਰਮ ਦੀ ਜਾਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਤੇ ਜਿੰਮ ਵੀ ਸਾਡਾ ਐਵੇਂ ਹੁੰਦਾ, ਚਾਹੇ ਉਹ ਪੇਡ ਜਿੰਮ ਹੈ, ਚਾਹੇ ਉਹ ਸਰਕਾਰੀ ਜਿੰਮ ਹੈ ਜਾਂ ਕੋਈ ਵੀ ਜਿੰਮ ਹੈ ਹਨਾ। ਤੇ ਜਦੋਂ ਵੀ ਵਰਕਆਊਟ ਲਾਉਣੇ ਆ ਤੁਸੀਂ ਯਾਰ, ਇਹਨਾਂ ਨੂੰ ਜ਼ਰੂਰ ਰੈਕ ਕਰਕੇ ਜਾਇਆ ਕਰੋ। ਇਹ ਨੱਬੇ ਪਰਸੈਂਟ ਜਿੰਮ ਜਿਹੜੇ ਹੈਗੇ ਉਹਨਾਂ 'ਚ ਇਹ ਪ੍ਰੋਬਲਮ ਆਉਂਦੀ ਹੈ। ਹੁਣ ਜਿਵੇਂ ਮੈਂ ਆਹ ਡੰਬਲ ਪਏ ਆ ਹਨਾ, ਹੁੰਦਾ ਕੀ ਆ, ਕਿੱਥੇ ਗਲਤੀ ਕਰਦੇ ਆ, ਲਾਈ ਜਾਂਦੇ ਆ, ਜਦੋਂ ਲਾਸਟ ਰੈਪ ਹੁੰਦਾ ਜਾਂ ਤਾਂ ਉਹ ਸਿੱਟ ਦਿੰਦੇ ਆ ਉੱਥੇ ਹੀ। ਲਾਸਟ ਰੈਪ ਹੁੰਦਾ ਜਿਹੜਾ ਆਹ, ਇਹਨੂੰ ਸਿੱਟਣਾ ਨਹੀਂ ਹੁੰਦਾ, ਇਹਨੂੰ ਪ੍ਰੋਪਰ ਲਾ ਕੇ ਰੈਕ ਕਰਕੇ ਉਹਦੇ ਨਾਲ ਤੁਹਾਡੇ ਬਾਹਾਂ ਦੇ ਵਿੱਚ ਜ਼ਿਆਦਾ ਜਾਨ ਪੈਂਦੀ ਹੈ, ਠੀਕ ਹੈ। ਸੋ ਇੱਕ ਬੇਨਤੀ ਆ, ਮੈਂ ਹੁਣ ਅਸੀਂ ਕਰਨ ਲੱਗੇ ਆ ਵੀ ਯਾਰ ਨਾ ਰੈਕ ਜ਼ਰੂਰ ਕਰ ਦਿਆ ਕਰੋ, ਸਾਰਾ ਕੁਝ, ਸਾਰਾ ਸਮਾਨ ਆਪਣੀ ਜਗ੍ਹਾ ਦੇ ਉੱਤੇ ਜ਼ਰੂਰ ਰੱਖ ਦਿਆ ਕਰੋ, ਜਿੱਥੇ ਜਿੱਥੇ ਵੀ। ਹੁਣ ਮੰਨ ਲਓ ਇੱਥੇ ਡੰਬਲ ਆ, ਸਾਰੇ ਇੱਥੇ ਡੰਬਲ ਲੱਗੇ ਹੋਣ, ਸੋਹਣੇ ਵੀ ਲੱਗਦੇ ਆ ਹਨਾ। ਜਿਹੜਾ ਕੋਈ ਆ ਕੇ ਵਰਕਆਊਟ ਲਾਉਂਦਾ ਉਹਨੂੰ ਵੀ ਸੌਖਾ ਹੋ ਜਾਂਦਾ ਇੱਥੋਂ ਚੱਕਣੇ, ਨਹੀਂ ਤਾਂ ਬੰਦਾ ਗਰਮ ਹੋਇਆ ਹੁੰਦਾ ਤੇ ਡੰਬਲ ਲੱਭਦਾ ਰਹਿੰਦਾ ਹਨਾ, ਉਹਨੂੰ ਲੱਭਦੇ ਨਹੀਂ ਹੈਗੇ ਵੀ ਕਿਹੜਾ ਕਿੱਥੇ ਪਿਆ। ਇਸ ਕਰਕੇ ਯਾਰ ਇੱਕ ਮੈਸੇਜ ਆ, ਇੱਕ ਸੁਨੇਹਾ ਸਾਰਿਆਂ ਵਾਸਤੇ ਵੀ ਹਰ ਇੱਕ ਜਿੰਮ ਦੇ ਵਿੱਚ ਇਹ ਬਹੁਤ ਵੱਡੀ ਸਮੱਸਿਆ ਆਉਂਦੀ ਆ ਵੀ ਡੰਬਲ, ਪਲੇਟਾਂ ਰੀਰੈਕ ਨਹੀਂ ਕਰਦੇ ਅਸੀਂ। ਸੋ ਜ਼ਰੂਰ ਇਹ ਕੰਮ ਕਰਿਆ ਕਰੋ ਯਾਰ, ਕਿਉਂਕਿ ਜਦੋਂ ਵੀ ਹੁਣ ਮੰਨ ਲਓ ਮੈਂ ਆਹ ਸੈੱਟ ਲਾਇਆ, ਮੰਨ ਲਓ ਮੈਂ ਇਹ ਸੈੱਟ ਲਾ ਰਿਹਾ ਹਨਾ, ਆਹ ਲਾਈ ਜਾਂਦਾ ਲਾਈ ਜਾਂਦਾ ਮੈਂ, ਤੇ ਜਨਤਾ ਜ਼ਿਆਦੇ ਨੌਜਵਾਨ ਕੀ ਕਰਦੇ ਆ, ਜਦੋਂ ਲਾਸਟ ਤੇ ਰੈਪ ਹੁੰਦਾ, ਦਸ ਲੱਗ ਗਏ ਜਾਂ ਗਿਆਰਾਂ ਲੱਗ ਗਏ, ਉਹਨੇ ਕਰਨਾ ਇੱਥੋਂ ਸੈੱਟ ਤਾਂ ਉੱਥੇ ਹੀ ਪਏ। ਜੇ ਤੁਸੀਂ ਇਸੇ ਨੂੰ ਹੀ ਲਾਸਟ ਰੈਪ ਹੈ ਲਾਇਆ, ਹੋਲਡ ਕੀਤਾ, ਉੱਠੇ ਵੀ ਆ, ਲੱਤਾਂ 'ਚ ਵੀ ਜਾਨ ਪਊ, ਬਾਹਾਂ 'ਚ ਵੀ, ਇਹਨੂੰ ਪ੍ਰੋਪਰ ਲਿਆ ਕੇ ਉਸੇ ਸਪੇਸ ਤੇ ਜਗ੍ਹਾ ਦੇ ਉੱਤੇ ਰੱਖੋ। ਇਹਦੇ ਨਾਲ ਵੀ ਜਾਨ ਪੈਂਦੀ ਆ, ਬਾਹਾਂ ਤਕੜੀਆਂ ਹੁੰਦੀਆਂ, ਗ੍ਰਿਪ ਸਾਡੇ ਤਕੜੇ ਹੁੰਦੇ ਆ। ਪਲੇਟਾਂ ਨੂੰ ਚੱਕ ਕੇ ਰੱਖੋਗੇ, ਝੁੱਕ ਕੇ ਚੱਕਣੀਆਂ, ਚੱਕ ਕੇ ਲਿਜਾਓਗੇ, ਇਹਦੇ ਨਾਲ ਵੀ ਸਰੀਰ ਦੇ ਵਿੱਚ ਕੀ ਹੋਊਗੀ, ਜਾਨ ਪਊਗੀ। ਇਹਨੂੰ ਚੱਕ ਕੇ ਇੱਥੇ ਰੱਖਾਂਗੇ, ਲਾਵਾਂਗੇ, ਸਰੀਰ ਦੇ ਵਿੱਚ ਜਾਨ ਪਊਗੀ। ਪਰ ਮੋਸਟਲੀ ਮੁੰਡੇ ਇਹ ਗਲਤੀ ਕਰ ਜਾਂਦੇ ਆ। ਇਹ ਨਹੀਂ ਹੈਗਾ ਵੀ ਕਿਸੇ ਨੂੰ ਆਪਾਂ ਟੌਂਟ ਮਾਰਦੇ ਆ, ਇੱਕ ਮੈਸੇਜ ਆ, ਇੱਕ ਸੁਨੇਹਾ ਵੀ ਜਿੱਥੇ ਵੀ ਤੁਸੀਂ ਵਰਕਆਊਟ ਕਰਦੇ ਆ ਉਹ ਪ੍ਰੋਪਰ ਜਿਹੜਾ ਡਿਸਿਪਲਿਨ ਦੇ ਵਿੱਚ ਚੀਜ਼ਾਂ ਹੋਣੀਆਂ ਜ਼ਰੂਰੀ ਆ ਲਾਸਟ ਦੇ ਉੱਤੇ, ਕਿਉਂਕਿ ਜੇ ਨਵਾਂ ਮੁੰਡਾ ਆਉਂਦਾ ਕੋਈ ਲਾਉਣ ਤਾਂ ਉਹਨੂੰ ਲੱਭਣ ਦੇ ਵਿੱਚ ਸਮੱਸਿਆ ਨਾ ਆਵੇ, ਉਹਨੂੰ ਪਲੇਟਾਂ ਲੱਭਣ ਦੇ ਵਿੱਚ ਸਮੱਸਿਆ ਨਾ ਆਵੇ। ਮੰਨ ਲਓ ਆਹ ਰਾਡ ਸੀਗੀ, ਇਹਦੇ ਨਾਲ ਅਸੀਂ ਵਰਕਆਊਟ ਲਾਇਆ ਸੀਗਾ, ਹੁਣ ਜਾਣ ਲੱਗੇ ਸੀ ਇਹਨੂੰ ਵੀ ਰੀਰੈਕ ਕਰਕੇ ਜਾਵਾਂਗੇ।
ਸਾਂਝੇ ਜਿੰਮ ਤਾਂ ਹੀ ਸੰਭਾਲੇ ਜਾ ਸਕਦੇ ਆ, ਹਨਾ। ਬੈਂਚ ਆ, ਹਜੇ ਅਸੀਂ ਪੇਟ ਦਾ ਵਰਕਆਊਟ ਲਾਵਾਂਗੇ, ਬਾਅਦ ਚ ਰੱਖ ਕੇ ਜਾਵਾਂਗੇ। ਰੜ ਪਈ ਥੱਲੇ ਐਂ ਪਈ ਆ, ਇਹਨੂੰ ਵੀ ਅਸੀਂ ਰੀਰੈਕ ਕਰਕੇ ਜਾਵਾਂਗੇ। ਮੇਰੇ ਨਾਲ ਸੁੱਖਾ ਹੈ, ਬਹੁਤ ਵਾਰ ਸੁੱਖਾ ਝਾੜੂ ਲਾ ਕੇ ਜਾਂਦਾ ਜਿੰਮ ਦੇ ਵਿੱਚ, ਬਾਕੀ ਮੁੰਡੇ ਵੀ ਸੰਭਾਲਦੇ ਆ। ਸੋ ਸਾਰਾ ਕੁਝ ਰੀਰੈਕ ਕਰਕੇ ਜਾਇਆ ਕਰੋ ਜਦੋਂ ਵੀ ਤੁਸੀਂ ਵਰਕਆਊਟ ਕਰਦੇ ਆ, ਹਨਾ। ਇਹ ਨਾ ਹੋਵੇ ਵੀ ਕੋਈ ਚੀਜ਼ ਇੱਧਰ ਸੁੱਟੀ ਪਈ ਹੋਵੇ, ਕੋਈ ਇੱਧਰ ਸੁੱਟੀ ਪਈ ਹੋਵੇ, ਤਾਂ ਬਾਅਦ ਦੇ ਵਿੱਚ ਆਪਾਂ ਕਹੀਏ ਯਾਰ ਜਿੰਮ ਦਾ ਸਮਾਨ ਤਾਂ ਖਰਾਬ ਹੋ ਗਿਆ। ਖਰਾਬ ਐਂ ਹੁੰਦਾ ਵੀ ਜਦੋਂ ਅਸੀਂ ਉਹਨੂੰ ਸੰਭਾਲਣਾ ਹੀ ਨਹੀਂਗਾ, ਰੀਰੈਕ ਹੀ ਨਹੀਂ ਕਰਨਾ। ਸੋ ਇੱਕ ਬੇਨਤੀ ਰਿਕੁਐਸਟ ਹੈਗੀ ਸਾਰਿਆਂ ਨੂੰ ਯਾਰ, ਇਹ ਕੰਮ ਜ਼ਰੂਰ ਜਿੰਮ ਦੇ ਵਿੱਚ ਜਦੋਂ ਵੀ ਤੁਸੀਂ ਵਰਕਆਊਟ ਕਰਦੇ ਆ, ਹਰ ਇੱਕ ਜਿੰਮ ਦੇ ਵਿੱਚ ਸਮੱਸਿਆ ਇਹ ਨਹੀਂ ਵੀ ਇੱਥੇ ਹੈਗੀ ਆ, ਹਰ ਇੱਕ ਜਿੰਮ ਦੇ ਵਿੱਚ ਜਿੱਥੇ ਵੀ ਸਾਂਝੇ ਜਿੰਮ ਹੈ ਜਾਂ ਪੇਡ ਜਿੰਮ ਹੈ, ਜਿੱਥੇ ਅਸੀਂ ਫੀਸ ਭਰ ਕੇ ਜਾਂਦੇ ਹਾਂ, ਤੇ ਉੱਥੇ ਬੰਦਾ ਸਿੱਟ ਕੇ ਤੁਰਿਆ ਜਾਂਦਾ। ਤੇ ਜਿੰਮ ਵੀ ਸਾਡੇ ਗੁਰਦੁਆਰੇ, ਮੰਦਰ, ਮਸਜਿਦਾਂ ਵਰਗੇ ਹੁੰਦੇ ਆ, ਇਹਨਾਂ ਦੀ ਵੀ ਉਨੀ ਰਿਸਪੈਕਟ ਕਰਿਆ ਕਰੋ। Thank you.